ਏ ਮੰਜਾ ਆ ਗਿਆ ਵੀ ਸਾਡਾ।
ਆ ਕੰਮ ਠੀਕ ਹੈ।
ਠੀਕ ਆ, ਓਕੇ ਐਨ। ਲੋ ਬਾਈ, ਪਹੁੰਚ ਗਏ ਮੰਡੀ। ਮੰਡੀ ਗਰਦ ਚੈੱਕ ਕਰੋ ਬਾਈ, ਬੱਲੇ ਬੱਲੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਹੁਣ ਚੱਲੇ ਅਸੀਂ ਮੰਡੀ। ਪਹਿਲਾਂ ਅਸੀਂ ਧਾਨ ਰਾਤ ਹੀ ਛੱਡਿਆ ਸੀਗੇ ਤੇ ਪਹਿਲਾਂ ਉਹ ਕਲਿੱਪ ਦਿਖਾਉਂਦਾ, ਤੇ ਫਿਰ ਅਸੀਂ ਘਰ ਆ ਗਏ ਸੀਗੇ, ਤੇ ਉਹ ਤੋਂ ਬਾਅਦ ਦੇ ਕਲਿੱਪ ਫਿਰ ਉਹ ਤੋਂ ਬਾਅਦ ਸ਼ੁਰੂ ਕਰਾਂਗੇ। ਤੇ ਲੋ ਜੀ, ਚੱਲ ਪਏ ਹੁਣ ਮੰਡੀ ਨੂੰ। ਇੱਕ ਟਰੈਕਟਰ ਆਪਣਾ ਤੇ ਇੱਕ ਟਰੈਕਟਰ ਉਹ ਸਾਹਮਣੇ ਜਾ ਰਿਹਾ। ਉਹਦਾ ਡਾਲਾ ਥੋੜਾ ਢਿੱਲਾ ਹੈ, ਤਾਂ ਕਰਕੇ ਉਹਦੇ ਪਿੱਛੇ ਰੱਖਣਾ ਪੈਣਾ ਟਰੈਕਟਰ। ਜਾਂਦੇ ਧੱਕ ਪਾਉਂਦੇ ਦੋਏ ਟਰੈਕਟਰ। ਲੋ ਬਾਈ, ਪਹੁੰਚ ਗਏ ਮੰਡੀ। ਮੰਡੀ ਗਰਦ ਚੈੱਕ ਕਰੋ ਬਾਈ, ਬੱਲੇ ਬੱਲੇ ਬੱਲੇ, ਕਿਹੜੇ ਹਿਸਾਬ ਨਾਲ ਗਰਦ ਆ ਮੰਡੀ 'ਚ। ਲੈ ਬਈ, ਲਾਈਨ 'ਚ ਲਾਤੇ ਦੋਹੇ ਟਰੈਕਟਰ। ਬੱਲੇ ਬੱਲੇ ਬੱਲੇ। ਹੁਣ ਵੇਟ ਕਰਦੇ, ਕਾਰ ਬੰਦੇ ਆਉਣਗੇ ਤੇ ਖਾਦ ਤਾਰਨਗੇ। ਹੋ ਗਿਆ ਲੱਭਣ। ਲੈ ਬਈ, ਮੋਟਰਸਾਈਕਲ ਜਿਹਾ ਦੇਖਣ ਲੱਗੇ ਆ। ਚੱਲ ਬਈ, ਧੂੜਾਂ ਹੀ ਪੱਟਦਾ ਆ ਬਈ। ਇਹਨੂੰ ਟਾਈਮ ਲੱਗਣਾ ਕਿਉਂਕਿ ਪੂਰੀ ਟਰਾਲੀ ਭਰੀ ਹੋਈ ਹੈ। ਆਪਣੇ ਵਾਲੇ ਨੂੰ ਘੱਟ ਲੱਗਣਾ ਹਲੇ। ਲੈ ਬਈ, ਬੜੀ ਅੱਗੇ ਰਹਿ ਗਏ। ਬੱਲੇ, ਬੜਾ ਡੂੰਘਾ ਰੱਖਿਆ ਵਾ। ਪਹਿਲਾਂ ਇਹਨਾਂ ਦਾ ਉਹ ਬਾਹਰ ਹੀ ਹੁੰਦਾ ਤਾ ਉਰੇ, ਕਿਉਂਕਿ ਉਹ ਅੱਗੇ ਲੈ ਗਿਆ ਉਹਨੂੰ ਡੂੰਘਾ ਜਿਹਾ। ਚੱਲ ਬਈ ਚੱਲ। ਆਹ ਢੇਰੀਆਂ ਦੇ ਵਿੱਚ ਨੂੰ ਜਾ ਰਿਹਾ।
ਹਾਂ, ਇੱਧਰ ਡਾਲਾ ਖੋਲਣ ਲੱਗਿਆ।
ਮੈਂ ਕਹਿੰਦਾ ਦੱਬ ਵਿੱਚ ਨੂੰ ਆ ਜਾਲੀ ਨੂੰ।
ਕਿਹਨੂੰ? ਇਹ ਕਿੱਦਾਂ ਖੋਲਣਾ? ਉੱਪਰ ਨੂੰ ਹੈ।
ਨਹੀਂ, ਆਹ ਬਾਹਰ ਨੂੰ ਆਉਣੀ।
ਲੈ,
ਦੇਖ ਲੈ ਹੁਣ
ਕਰਤਾ ਢੇਰਾ ਡਾਲਾ। ਮੈਂ ਸਾਡੀ ਰਾਤ ਨਾ ਲਵਾਇਓ।
ਇਹਦਾ ਮੀਟਰ ਕਹਿੰਦੇ ਆ, ਇਹ ਮੀਟਰ ਲਿਆ ਜਾ ਕੇ ਦੇਖੀ।
ਹਾਂ, ਬਸ ਗਰਦ ਬਹੁਤ ਛਿੱਕਾ ਲੱਗ ਜਾਂਦੀ ਆ। ਰਹੇ ਵਾ ਫੜਾ ਕੇ ਨਾ ਬਾਈ, ਐ ਜ਼ਿਆਦਾ ਆ ਜਾਣਾ।
ਹੈਂ,
ਦੇਖੀਏ ਤਾਂ ਜ਼ਿਆਦਾ ਆਉਂਦਾ।
ਆਹ ਦੱਬ ਲਵਾ।
ਦੱਬ ਕੇ ਰੱਖ।
ਉਹ ਜਿਹੜਾ ਦੱਬ ਕੇ ਰੱਖਣਾ ਪੈਂਦਾ ਹੈ, ਕਿਆ ਕਰਨਾ ਪੈਂਦਾ? ਹਾਂ,
ਨਹੀਂ, ਹੁਣ ਦੂਏ ਲੋਟ ਮੁੱਠੀ ਪਾ ਕੇ ਦੇ।
ਉਹ ਮੂਹਰੇ ਆਉਂਦੀ ਤਾਜੀ ਬਚੀ ਤੇ। ਉਹ ਸਾਲਾ ਡੋਡੀ ਵਾਲਾ ਵੀ ਕਹਿਣਾ ਭੈਣ ਦੇ ਯਾਰ ਦਾ। ਪੱਖਾ ਲੱਗੇ ਤੇ ਜਿਹੜਾ ਨਿਕਲਣਾ ਨਾ ਪਟਾ, ਪੱਖਾ ਤਾਂ ਲੱਗੂਗਾ।
ਬਿਨਾਂ ਪੱਕੇ ਦੀ ਪਾ ਦੋ।
ਲੱਗ ਜੂ ਪਤਾ ਹੁਣ।
ਆਦਾ ਵੀ ਆ ਗਿਆ ਨਹੀਂ।
ਵੀ ਆਉਣ ਦੇ, ਆਉਣ ਦੇ, ਹੋਰ ਮਾਲ ਹਲੇ।
ਲੈ ਵੀ ਜਿੱਡੀ ਢੇਰੀ ਧਾਨਾਂ ਦੀ ਉੱਡੀ ਉਹ ਢੇਰੀ ਫੂਸ ਤੇ ਨਿਕਲਦੀ। ਇੱਧਰ ਦੇਖੋ, ਉੱਡੀ ਉਹ ਢੇਰੀ ਧਾਨਾਂ ਦੀ ਲੱਗ ਰਹੀ ਹੈ। ਇੱਧਰ ਆਪਣੀ ਟਰਾਲੀ ਖਾਲੀ ਹੋਣ ਲੱਗ ਗਈ। ਚਲੋ ਜੀ, ਅੱਜ ਟਰਾਲੀਆਂ ਸਲਾਹ ਬਣੀ ਹੈ ਕਿ ਟਰਾਲੀਆਂ ਖਾਲੀ ਕਰ ਦੇਣੀਆਂ ਦੋਹੇ ਤੇ ਰਾਤ ਨੂੰ ਸਰਵੇ ਚ ਰੱਖੂੰਗਾ ਉਰੇ। ਬਾਕੀ ਦੇਖਦੇ ਹਲੇ, ਬਾਕੀ ਸਲਾਹ ਬਦਲ ਵੀ ਸਕਦੀ ਹੈ। ਪਹਿਲਾਂ ਤਾਂ ਸਲਾਹ ਸਾਡੀ ਬਣ ਗਈ ਸੀ ਵੀ ਟਰੈਕਟਰ ਘਰ ਨੂੰ ਲੈ ਜਾਈਏ ਤੇ ਮੋਸ਼ਨ ਥੋੜਾ ਘੱਟ ਆ ਗਿਆ ਇਹਦਾ। ਜਦੋਂ ਦੇਖਣ ਲੱਗੇ ਇਹਨਾਂ ਨੇ ਡਾਲਾ ਹੀ ਖੋਲਤਾ ਬੜਾ। ਉਤਰ ਗਏ, ਮੈਂ ਕਿਹਾ ਚੱਲ ਤਾਰੇ ਦਿੰਦੇ ਹੁਣ ਇਹ ਫਿਰ ਘਰ ਨੂੰ ਮੋੜ ਲੈਣੇ ਦੀਆਂ। ਲੋ ਜੀ, ਡਾਲਾ ਹੋ ਗਿਆ ਖਾਲੀ। ਹਾਂ, ਟਾਇਰ ਦੇਖੋ ਜਾਮੇ ਹੋਇਆ ਵਾ। ਇਹ ਘੁੰਮਿਆ ਘੁੰਮਿਆ, ਹੁਣ ਘੁੰਮਿਆ। ਬਸ ਓਏ ਹੇ, ਰੁਕ ਜਾ ਓਏ, ਰ ਰੁਕ ਜਾ, ਰੁਕ ਜਾ। ਝਾੜਦਾ ਝਾੜਦਾ ਅੱਗੇ ਜਾਣਦਾ, ਉਹ ਟਾਇਰਾਂ 'ਚ ਫਸਿਆ ਵਾ। ਕਰ ਲਿਆ, ਟਾਇਰਾਂ 'ਚ ਫਸੀ ਵੀ ਯਾਰ।
ਚੱਲ ਚੱਲ, ਬਾਹਰ ਝੜ ਗਿਆ। ਹੁਣ ਡਾਲਾ ਲਾ ਦੋ। ਟਾਇਰਾਂ ਚੋਂ ਨਿਕਲ ਗਈ, ਟਾਇਰਾਂ ਦੇ ਬਹੁਤ ਵਧੀਆ।
ਹੈਂ ਟਾਇਰਾਂ ਮੈਂ ਤਾਂ ਕਢਾ ਰਹਿਣੀ ਵਾ ਆਪਾਂ ਨੇ।
ਦੂਜੀ ਸਾਈਡ ਲੱਗੀ ਹੋਈ ਆ, ਉੱਪਰ ਵਾਲਾ ਲਾ ਦੋ,
ਕੋਈ ਨਹੀਂ ਕੋਈ ਨਹੀਂ, ਸਭ ਕੁਝ
ਉੱਪਰ ਵਾਲੇ ਲਾਉਣਾ ਪਹਿਲਾਂ। ਅੱਛਾ,
ਰਾਜ ਲਾਉਂਗੇ ਪਹਿਲਾਂ ਆਪਾਂ। ਚੱਲ
ਆਹਾ ਉੱਪਰ ਵਾਲਾ
ਉਹ ਟਾਇਰ ਹੈ, ਤੂੰ ਆ ਕਰੀ ਮੜਾ ਜਾ।
ਟਾਇਰ ਵੀ ਫਸ ਗਿਆ, ਖੁੱਲ ਜਾਂਦਾ ਇਹ।
ਹਾਂ ਆਇਆ ਭਾਈ, ਦਸਤਾਰ ਕੱਢ ਦੇ।
ਟਾਇਰ ਚ ਵੀ ਬੱਲੇ ਚੱਕੇ।
ਆਹੀ ਦੇ ਕੇ ਉਹਨੇ ਤੇਰੀ ਕੱਟ ਝੱਕਣੀ ਨਹੀਂ, ਗੋਲ ਕੌਣ ਕਰੂਗਾ?
ਚੱਲ ਬਈ,
ਹੈਂ ਕਰ ਦੇਗਾ ਬਸ ਠੀਕ ਹੈ।
ਇੱਕ ਯਾਰ ਇਕੱਠੀ ਕਰ ਲਿਓ।
ਮੜਾ ਝਾੜੂ ਕਰ ਕਰ ਦੇਣਾ। ਮੈਂ ਕਿਹਾ ਅੱਗੇ ਕਰ ਓਏ, ਅੱਗੇ ਕਰਦੀ ਹਾਂ ਅਲਾਰਮ ਮੈਂ।
ਲੈ ਬਈ, ਇੱਕ ਟਰੈਕਟਰ ਤਾਂ ਖਾਲੀ ਕਰਕੇ ਖੜਾਤਾ, ਹੁਣ ਦੂਏ ਦੀ ਵਾਰੀ ਆ। ਹਾਂ ਠੀਕ ਹੈ, ਕੁਆਲਿਟੀ ਸਾਫ ਦਿਖਤਾ ਹੈ, ਹੈ ਨਾ?
इसमें कैमरा लगा है ना?
ਕੈਮਰਾ ਲਗਾ ਹੈ ਇਸ। ਸਾਡੀ ਪੱਲੀ ਹੋ ਗਈ ਇੱਕ, ਉਹ ਉਹਦੇ ਵਿੱਚੇ ਦੱਬਾ ਵੀ ਢੇਰੀ ਦੇ ਹੈ।
कहाँ है पॉली दिखाई? पॉली किधर दिखाई दे?
ਪੱਲੀ ਦਿਖਾਵਾਂ? ਲੈ ਬਈ, ਇਹ ਵੀ ਖੋਲਤੀ। ਦੇਖੀਏ ਨਾ ਮੋਇਸਚਰ ਕਿੰਨਾ ਆਇਆ।
वो मुख्य तो देखा है।
ਹਾਂ ਹਾਂ, ਇਹ ਬੰਦਾ ਠੀਕ ਹੈ,
ठीक है।
ਹਾਂ ਕੀ ਹੋ ਗਿਆ?
ਠੀਕ ਹੈ ਕਹਿੰਦਾ ਬੰਦਾ। ਉਹ ਪਾਲੀ ਝੱਟ ਮਾਰਨੀ ਇਹਨਾਂ ਨੇ।
ਓ ਛੋਟੂ ਕਰੋ ਖਾਲੀ ਯਾਰ, ਰੋਟੀ ਨਹੀਂ ਖਾਈ ਸੁਬਾ ਕੀ, ਚੱਕਰਿਆਂ ਦਾ ਤਿਉਹਾਰ ਹੈ।
ਜੈ
मशीन लगा।
ਕਚੌਰੀ
ਉਹ ਮਸ਼ੀਨ ਨਹੀਂ ਲਾਉਣੀ ਪੈ ਗਈ, ਦੂਆ ਭਰਨੀ ਹੈ ਬਸ, ਉਹਨੂੰ ਇਕੱਠੀ ਕਰ।
ਸਿੱਧੀ ਮਸ਼ੀਨ 'ਚ ਲਾ ਲਓ।
वो हम
ਚਲੋ ਵੀ, ਉਹ ਜੀਰੀ ਵਾਸਤੇ ਤਾਂ ਪੱਲੜ ਲਿਆਉਂਦੇ ਇਹਨਾਂ ਨੇ। ਉਹ ਧਾਨਾਂ ਪਰ ਸਾਰਿਆਂ 'ਤੇ ਪੱਲੜ ਪਾ ਦੇਣਾ। ਉਹ ਖੋਲੂੰਗੇ ਹੁਣ ਪੂਰਾ ਮੂਹਰੇ ਇਕੱਠੇ ਕਰੂੰਗੇ। ਜਿਹੜੀ ਸੜਕ ਉਹ ਪਈ ਥੋੜੀ ਜਿਹੀ, ਇਹਨੂੰ ਅੰਦਰ ਨੂੰ ਚੱਕ ਕੇ ਉੜ ਕੇ ਇਹਨੂੰ ਢੇਰੀ ਲਾ ਦੂੰਗੇ ਉਹਦੇ। ਬਾਕੀ ਦੇ ਜੇ ਪੱਲੜ ਪੂਰਾ ਬੜਾ ਹੀ ਹੋਇਆ ਫਿਰ ਸਿਰੇ ਰੱਖੇ ਪਾ ਦੇਣੀ ਇਹਨਾਂ ਨੇ। ਦੇਖਦੇ ਕਿੱਡਾ ਕੁ ਬੜਾ। ਲਾ ਬਈ, ਉਹ ਤਾਂ ਪੂਰੀ ਉਹ ਆ ਗਈ।
ਆ ਜਾਏਗਾ ਪੂਰਾ। ਅਰੇ ਖਾਣਾ ਦੋ ਤੇਰੇ ਹੈ।
हाँ ओए
ਆ ਫੜ।
ये
ਆਹ ਢੇਰੀ ਉੱਪਰ ਜਾਊਂਗੀ ਥੋੜੀ ਜੀ,
ਕੋਈ ਨਹੀਂ ਕੋਈ ਨਹੀਂ,
ਉਧਰ ਨੰਗੀ ਹੋ ਗਈ। ਮੋਰੇ ਨੂੰ ਖਿੱਚ ਹੋਰ ਹੋਣੀ। ਅੱਛਾ ਹੈਗੀ ਹੈਗੀ,
ओ उधर छोड़ो, उधर उधर छोड़ दो, इधर छोड़ दो। वो साथ उधर
ਇੱਧਰ ਕਰ ਲੈ।
ਇੱਧਰ ਮੋਰੇ ਕਰ ਲਾ ਹੋਰ।
ਹੋਰ ਇਹਦੇ ਚ ਧੱਕਣੀ ਆ, ਉੱਥੇ ਆਂਟੀ ਫਿਰਦੀ, ਉਹਨੇ ਚੱਕ ਲੈਣਾ ਮੇਰਾ ਮਾਂ ਮੌਕੇ ਇਹਨੇ ਇੱਥੇ ਠੀਕ ਹੈ ਲਾ।
ਹਾਂ ਅੱਛਾ,
ਉਹ ਉਹ ਛੋਟੀ ਗੱਡੀ ਪਾ ਦੇ।
हाँ तो रहने देना उधर, लेकिन नहीं है।
ਪਤਾ ਕਿਆ ਗੱਲ ਹੈ, ਮੈਂ ਛੱਡ ਕੇ ਜਾਣਾ ਹੈ।
ਉਹਨੇ ਢੇਰੀ ਉੱਪਰ ਚੜਾ ਲਾ ਮੜੀ ਹੋਰ। ਆ ਢੇਰੀ ਨੂੰ ਉੱਪਰ ਕਰ ਲੋ।
और राजन एक और इधर से ऊपर कर देते हैं।
ਆਹੀ ਹੈ, ਇੰਨਾ ਝੰਡੇ ਅੰਦਰ ਨੂੰ ਹੋਣਾ ਬਸ।
ਹਾਂ ਥੋੜੀ ਜੀ ਹੈ ਜਿੰਦਾ
ਹਾਂ
चौकी कहाँ है इधर से, कहाँ से?
ਹੈ ਹੈ
ये पहले के फाड़ेगा, ये पहले के काटेगा।
ਹੈ ਨਾ ਨਾ ਕੱਟਣੀ ਥੋੜੀ ਐ, ਇੰਨੀ ਕੁ ਢੇਰੀ ਉੱਪਰ ਚੜਾ ਦੋ।
ਆਇਆ ਕਰ,
अच्छा
ਹਾਂ
ਆਹ ਢੇਰੀ ਜੀ ਐਨ ਖਿੱਚ ਦੇ ਮੜੀ ਜੀ ਉਰੇ ਆ।
ਉਹ ਆਹ ਢੇਰੀ ਉੱਪਰ ਚੜਾ ਦੋ, ਆਪੇ ਸਾਰਾ ਪੂਰੇ ਆ ਜਾਣੇ। ਇਹਨੂੰ ਕਰ ਪਿੱਛੇ ਨੂੰ ਕਰ ਦੇ, ਪਿੱਛੇ ਨੂੰ ਚੜਾ ਦੇ ਮੜੀ ਉੱਪਰ ਨੂੰ।
यार करा उधर ही से छोड़ दे ना।
ਮੈਂ ਛੱਡ ਕੇ ਜਾਣਾ। ਸਮਝ ਗਿਆ?
ਹਾਂ
ਹੋਰ ਹੋਰ ਨਹੀਂ ਹੈ ਤਰਪਾਲ? ਉਹ ਨਹੀਂ, ਮੇਰੀ ਗੱਲ ਸੁਣ,
ये हो जाएगा, हो जाएगा, ये लेकर
ਪੱਟੀ ਵੀ ਤਾਂ ਨਹੀਂ ਹੈਗੀ।
ਉਸ ਸਵੇਰੇ ਉਹ ਚ ਗਿਰ ਜਾਵੇ,
ਉਹ ਪੱਟੀ ਵੀ ਨਾ ਹੋ ਉਹ ਆ ਤੇਰੀ ਪੱਟੀ ਵੀ ਰਹਿਣ ਦੇ, ਦੂਰੀਓ ਕਰ ਲੈ। ਉਹ ਪੱਟੀ ਹੋਈ ਹੈ ਸਾਰੀ। ਹਾਂ ਉਹ ਪੱਟੀ ਵੀ ਹੈ ਨਾ ਮੈਂ
ਉਹ ਤਾਂ ਇਕੱਠੀ ਜੀ ਕਰ ਦਿਓ ਥੋੜੀ ਜਿਹੀ। ਬੱਲੇ ਬੱਲੇ
ਉਹ ਆ ਪਟਾ ਹੁਆ ਹੈ ਸਾਰਾ ਹੀ ਤੇਰਾ।
आ गया आ गया, आ रहे हैं।
ਆ ਨੰਗਾ ਹੋ ਗਿਆ।
ਉਹ ਵੀ ਤੱਕ ਜਿਹੜਾ ਪਟਿਆ ਹੋਇਆ ਆ ਰਹਿ ਗਿਆ ਤੇਰਾ ਫੁੱਫੜ ਵੀ। ਇੱਕ ਤਰਪਾਲ ਹੋਰ ਆਉਣੀ ਹੈ। ਉਹ ਛੋਟੂ ਸਾਰਾ ਪਟਾ ਹੁਆ ਹੈ।
ਬਸ
ਉਰੇ ਆ ਲੈ ਲੈ, ਪੂਰਾ ਗਿੱਲਾ ਹੋ ਜਾਏਗਾ ਸਾਰਾ ਇਹ।
ਇਕੱਠਾ ਇਸਕੋ ਇਕੱਠਾ ਕਰ ਦੋ। ਆ ਗੱਬੇ ਨੇ ਖਿੱਚ ਲੈ ਇੱਧਰ ਨੂੰ। ਲੈ ਬਈ ਆਪਣੀ ਟਰਾਲੀ ਵੀ ਹੋ ਗਈ ਖਾਲੀ।
ਇੱਕ ਢੇਰੀ ਆ ਇਹ, ਇੱਕ ਢੇਰੀ ਉਹ ਆ। ਬੈਡ ਐਂਗਲ ਕਰਦਾ ਹਨੇਰਾ ਹੋ ਜਾਂਦਾ ਤਾਂ ਇੱਕ ਐਕਸ ਰੱਖਣਾ ਪੈਂਦਾ ਉਰੇ। ਦੇਖੋ ਲੱਗੀਆਂ ਵੀ ਢੇਰੀਆਂ ਪੂਰੀਆਂ। ਤੇ ਆਪਣੀ ਤਾਂ ਦੂਈ ਤਰਪਾਲ ਨਾਲ ਢੱਕਤੀ ਹੈ ਨਾ, ਫਿਰ ਇਹ ਵੀ ਟੱਕਦਾ ਨਹੀਂ ਇਹਨਾਂ ਨੇ। ਇਹ ਵੀ ਢੇਰੀ ਤਾਰਤੀ, ਇਹ ਵੀ ਟਰਾਲੀ ਲਾਤੀ ਮੋੜ ਕੇ। ਤੇ ਹੁਣ ਸਰਵਿਸ ਚ ਆਉਂਗਾ, ਉਰੇ ਰਹੂੰਗਾ ਤੇ ਅਸੀਂ ਜਾਵਾਂਗੇ ਘਰ ਨੂੰ। ਏ ਮੰਜਾ ਆ ਗਿਆ ਵੀ ਸਾਡਾ।
ਆ ਕੰਮ ਠੀਕ ਹੈ, ਠੀਕ ਹੈ। ਹਾਂ, ਹੁਣ ਤੁਸੀਂ ਜਾ ਸਕਦੇ ਆ, ਮੈਂ ਆਪਣੇ ਹਥਿਆਰ ਲਿਆਇਆ।
ਓਕੇ ਐਨ
ਮੰਜਾ ਆ ਗਿਆ ਭਰਾ ਚੱਲ ਚੱਕ ਦੇ। ਆਹ ਢੇਰੀ ਹੈਗੀ
ਦੋ ਢੇਰੀਆਂ।
ਇਹਨੂੰ ਮੈਂ ਵੀ ਲਾ ਦੂੰਗਾ ਤਾਂ ਉਹ ਉੱਥੇ ਦਾ ਹੈ ਕਾਹਦੇ ਖਾਤਰ ਕੰਬਲ ਤਾਂ ਪਾਸੇ ਸਾਲੇ ਕੰਬਲ ਡਬਲ ਬੈੱਡ ਦਾ।
ਮੂੰਹ ਟਕਣੇ ਲਿਆਉਣਾ ਦਾ, ਮੂੰਹ ਟਕਣੇ ਨੂੰ ਬਸ ਠੀਕ। ਗਰਦੇ ਬਹੁਤ ਦੀ ਉਰੇ ਤਾਂ
ਗਰਦੇ ਨੂੰ ਤਾਂ ਕੋਈ ਚੱਕਰ ਨਹੀਂ, ਗਰਦੇ ਵਾਲਾ ਨਹੀਂ।
ਹਲੇ ਹੁਣ ਬਹੁਤ ਹੁਣ ਬਹੁਤ ਘਟ ਗਈ, ਜੇ ਪਹਿਲਾਂ ਹੁੰਦੇ ਨਾ ਤੁਸੀਂ।
ਆਦੇ ਪਰਨਾ ਮੂੰਹ ਢੱਕਣ ਨੂੰ ਲਿਆ। ਦਬਣੀਓ ਬਾ ਹੁਣ ਤੇ ਬਾਅਦ, ਹੁਣ ਤੋਂ ਬਾਅਦ ਗਰਦਾ ਦਬਣਾ ਹੀ ਦਬਣਾ।
ਹਾਂ ਆ ਵੀ ਲੱਗ ਗਿਆ ਮਿੰਜਾ।
ਦੂਆ ਲਫਾਫਾ ਜਿਹਾ ਵੀ ਦੇ ਦੇ। ਤਾਂ ਸਹੀ ਦਿੱਤਾ। ਉਹ ਲਫਾਫੇ ਚ ਗਿਆ ਇਹ ਲੋਈ ਹੈ ਆਪਣੀ ਉਹ ਇਹ।
ਇਹ ਚ ਲੋਈ ਆ, ਇੱਕ ਮੇਰਾ ਕੱਢ ਲੈ।
ਬਸ ਤੂੰ ਵੀ ਲੈ ਜਾ ਲੋਈ, ਤੂੰ ਲੈ ਲੈ ਇਸ ਨੇ ਰੱਖਣੀ।
ਹੋਈ ਅਗਲਾ ਦਿਨ ਦਿਨ ਤਾਂ ਪੱਖਾ ਲੱਗ ਗਿਆ ਸਾਡੇ। ਚਾਚਾ ਜੀ ਰਹੇ ਉਰੇ ਸਾਰਾ ਦਿਨ, ਚੌਵੀ ਘੰਟੇ ਹੋ ਚੱਲੇ ਨਾ ਅੱਜ।
ਹਾਂ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਚੌਵੀ ਘੰਟੇ ਹੋ ਗਏ ਸਵੇਰ ਦੀ ਮੈਂ ਫੁੱਲ ਫਲਈ ਆ, ਪਰ ਰਿਹਾ ਮੈਂ ਕੋਲੇ ਆ।
ਅੱਛਾ ਅੱਛਾ ਜੀ,
ਦੇਖਣਾ ਦੇ ਰਾਤ ਦੇ ਦਾਣੇ ਖੁਣੇ ਹੀ ਪਏ ਸਾਰੇ।
ਮਿੰਜੇ ਦੀ ਮੌਜ ਰਹੀ ਨਾਲ ਕੋਲ ਜਦੇ ਪੈ ਜਾਣਾ ਹਨਾ।
ਮੰਜੇ ਦੀ ਮੌਜ। ਮੰਜੇ ਬਾਰੇ ਬੈਠਾ ਮੈਂ ਸਵੇਰ ਦਾ, ਬੋਰੀ ਪਰ ਨਹੀਂ ਬੈਠਾ ਪਿਆ ਰਿਹਾ ਆਰਾਮ ਨਾਲ।
ਅੱਛਾ, ਬੋਰੇ ਮੱਛਰ ਮੁੱਛਰ ਕੰਡ ਕੁੰਡ ਬਹੁਤ ਲੜਦੀ ਹੈ।
ਉਰੇ ਮੱਛਰ ਨਹੀਂ ਹੈਗਾ ਉਰੇ।
ਮੱਛਰ ਨਹੀਂ ਹੈ ਤੇ ਬੋਰੀ ਮੈਂ ਕੰਡ ਵੀ ਬਹੁਤ ਲੜਦੀ।
ਹੂੰ
ਕਿੰਨੀਆਂ ਦੋ ਢੇਰੀਆਂ ਰਹਿ ਗਈਆਂ ਨੇ ਬਸ।
ਬਸ ਦੋ ਢੇਰੀਆਂ ਰਹਿ ਗਈਆਂ ਪਰਲੀ ਯਾਰ ਤੇਰੇ ਵਾਲੀ।
ਇਹ ਮੈਂ ਕਹਿੰਦਾ ਇਹ ਤਾਂ ਸੌਂਦੇ ਨਹੀਂ ਹੈ
ਰਾਤ ਦੋ ਵਜੇ ਸੁੱਤੇ ਇਹ, ਸਵੇਰੇ ਸੱਤ ਵਜੇ ਫੇਰ ਚੱਲ ਪਏ।
ਇਹ। ਬੱਲੇ, ਫਿਰ ਦੁਪਹਿਰ ਨੂੰ ਵੀ ਸੌ ਲੈਂਦੇ ਇਹ ਹੈ?
ਨਹੀਂ
ਦੁਪਹਿਰ ਨੂੰ ਵੀ ਨਹੀਂ। ਬੰਦਾ ਸਾਡਾ ਆਉਂਦਾ ਹੀ ਲੱਗ ਗਿਆ ਯਾਰ। ਅੱਜ ਜਾਂਦੀ ਬਹੁਤ ਬੁਰਾ ਹਾਲ ਹੈ ਸਾਡੇ ਦਾ। ਕੱਲ ਘਰ ਪਹੁੰਚ ਗਏ ਨਾਸਾਂ ਚ ਨਾਸਾਂ ਚ ਹੁਣ ਆ ਕੇ ਲੋਟ ਹੋਏ ਅਸੀਂ।
ਹਾਂ ਹੈਂ ਅੱਛਾ ਦੇ ਦੋ, ਲਿਆਓ, ਕਿਆ ਦੇਣਾ ਦੱਸ ਦਿਓ। ਲਓ ਦੇਖੋ ਦੇਖੋ।
ਦੇਖ ਲਓ, ਕਰ ਲਓ ਹਿਸਾਬ। ਲੋ ਵੀ ਚਾਚੇ ਰਾਂ ਦੀ ਭਰਾਈ ਸ਼ੁਰੂ ਹੋ ਗਈ ਇੱਧਰ।
ਨਾ ਵੀ ਦੂਈ ਢੇਰੀ ਨੂੰ ਲੱਗ ਗਿਆ ਹੁਣ, ਇੱਕ ਢੇਰੀ ਨਵੇੜ ਦੀ। ਲੈ ਵੀ ਦੂਈ ਢੇਰੀ ਵੀ ਇੱਧਰ ਰਹਿ ਗਈ, ਇੱਕ ਆਹ ਢੇਰੀ ਰਹਿ ਗਈ ਤੇ ਇੱਧਰ ਮੇਰੇ ਨੂੰ ਵੀ ਪੱਖਾ ਲੱਗ ਗਿਆ। ਦੇਖਦੇ ਕਿੰਨੀ ਕੁ ਆਉਂਦੀ ਹੈ। ਪਿੱਛੇ ਨੂੰ ਦਾਣੇ ਬਹੁਤ ਕੱਢਦੀ ਹੈ ਬਾਈ, ਸਾਫ ਦੀ ਦਾਣੇ। ਤਾਂ ਇੰਨੇ ਕੁ ਚੱਕ ਕੇ ਮੂਹਰੇ ਨੂੰ ਪੈ ਜੂਗੀ ਥੋੜੀ ਜਿਹੀ। ਲੈ ਵੀ ਦੇਖਿਆ ਹੁਣ ਧੁੰਦ ਪੈਣ ਲੱਗ ਗਈ ਤੇ ਮੌਸਮ ਵੀ ਥੋੜਾ ਥੋੜਾ ਸਾਫ਼ ਹੋਣ ਲੱਗ ਗਿਆ। ਨਹੀਂ ਉਰੇ ਤੱਕ ਗਰਦ ਦੀ ਐਨ, ਉੱਥੇ ਵੀ ਗਰਦ ਦਾ ਪਤਾ ਲੱਗਣ ਲੱਗ ਗਿਆ, ਉਹ ਘਟਣ ਲੱਗ ਗਈ ਗਰਦ ਥੋੜੀ ਥੋੜੀ। ਲੋ ਬਈ ਹੁਣ ਮੇਰੀ ਢੇਰੀ ਦੀ ਵਾਰੀ ਆ ਗਈ, ਇੱਧਰ ਢੇਰੀ ਮੁੱਕ ਚੱਲੀ।
ਫਿਲਮ ਦਾ ਗਾਣਾ ਇਹ ਕਿਹੜੀ ਫਿਲਮ ਦਾ ਗਾਣਾ ਉਹ?
ਲੋ ਬਾਈ ਝਾੜ ਆ ਗਿਆ ਸਾਡਾ ਸਤਾਰਾਂ,
ਹਾਂ ਸਤਾਰਾਂ ਹੋ ਗਈ ਤੇਰੀ ਚਾਰ ਵੀਘੇ ਮਾ ਤੇ ਵੀਹ ਕੁ ਦਾ ਆ ਗਿਆ।
ਯਾਰ ਭੈਣ ਚੋ ਇੰਨਾ ਗਾਣਾ ਸੁਣਦਾ ਤੂੰ ਸੁਣਾਉਂਦੇ ਯਾਰ।
ਹਾਂ ਵੀਹ ਦਾ ਝਾੜ ਆ ਗਿਆ।
ਵੀਹ ਕੁ ਦੀ ਐਵਰੇਜ ਆ ਗਈ।
ਉਹ ਸੁਣਾ, ਸੋ ਗਿਆ ਜੇ ਜਮੀ ਸੌ
ਉਹ ਫੋਲੀ ਵੀ ਐ,
ਹੋਲੀ
ਗਿਆ ਆਸਮਾਂ,
ਉਹ ਵੀ ਦਿਖਾ ਕੇ ਕਿੱਡਾ ਢੇਰ ਨਿਕਲਿਆ।
ਕਿੱਡਾ ਢੇਰ ਨਿਕਲ ਗਿਆ ਉਹਦੇ।
ਸੌ ਗਈ ਹੈ ਸਾਰੀ ਮੰਜ਼ਿਲੇ, ਸੌ ਗਿਆ ਹੈ ਰਾਤ।
ਤਿੰਨ ਕੁਆਂਟਲ ਹੋਊਗਾ ਪੱਚੀ। ਤੂੰ ਇੰਨਾ ਮੇਰੇ ਮਾਂ ਦੇਖਿਆ ਜਿਹੜੇ ਹਿਸਾਬ ਨਾਲ ਚਾਰ ਰੇੜੀਆਂ ਗਈਆਂ ਭਰ ਕੇ।
ਫਿਲਮ ਦਾ ਗਾਣਾ ਹੈ ਇਸ ਤਰ੍ਹਾਂ
ਚਾਰ ਰੇੜੀਆਂ
ਚਾਰ ਮਨੇ ਕਿੰਨੀਆਂ ਰੇੜੀਆਂ ਗਈਆਂ ਫੂਸ ਦੀਆਂ?
ਆਸ਼ਿਕੀ ਕਾ ਅਸਰ ਛੋੜ ਜਾ ਹੈ।
ਚਾਰ ਰੇੜੀਆਂ ਗਈਆਂ ਭਰ ਕੇ,
ਇੱਕ ਰੇੜੀ ਰਹਿ ਗਈ ਸਾਡੀ ਯਾਰ, ਲੱਭ ਕੇ ਲੈ ਕੇ ਆਉਂਦੇ ਬੰਦੇ ਯਾਰ, ਐਂ ਥੋੜੀ ਜਾਣ ਦੇਣਾ।
ਇੱਕ ਰਹਿ ਗਈ ਪੰਜਵੀਂ ਮੈਗ ਵਾਲੀ। ਉਹ ਹੋ ਗਈ ਹੋ ਗਈ ਬੋਰੀ ਪੂਰੀ,
ਹੋ ਗਈ ਓਏ, ਸੰਤਾਲੀ ਹੋ ਗਈ।
ਖੁਸ਼ ਹੋ ਗਿਆ। ਹੈਂ ਹਾਂ
ਭਰ ਦੋ ਉਹ ਜੋ ਪਾ ਲਓ ਜਿਹੜੀ ਉਹ ਬਚ ਗਈ।
ਉਹ ਮਿੱਟੀ
ਉਹ ਹੋ ਜਾਣੀ ਹੋ ਜਾਣੀ ਯਾਰ, ਹੈਗਾ ਮਾਲ।
ਤੋੜ ਹੋ ਜਾਣਾ।
ਹੈ ਹੋ ਗਿਆ।
ਹੋ ਗਿਆ, ਠੀਕ ਹੈ, ਕਰ ਗਿਆ,
ਤੇ ਫੂਸ ਵੀ ਲੈ ਲਓ ਹੁਣ, ਸਾਨੂੰ ਕਾਹਨੂੰ ਉਹਨੂੰ ਬੁਲਾਈ ਜਾਈਏ ਹੁਣ।
ਹਾਂ।
ਨਿਬੜ ਗਿਆ ਬਈ ਕੰਮ।